ਖੇਤੀ ਨੂੰ ਬਚਾਉਣ ਦੇ ਨਾਰਿਆਂ ਦੀ ਗੂੰਜ ਵਿੱਚ 2 ਮਿੰਟ ਦਾ ਮੌਨ ਧਾਰ ਕੇ ਭਾਰਤੀ ਕਿਸਾਨ ਯੂਨੀਅਨ ਇਕਤਾ ਡਕੋਂਦਾ ਦਾ ਝੰਡਾ ਨਿਵਾ ਕਰਕੇ ਸ਼ਹੀਦ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਇਸ ਉਪਰੰਤ ਹੀ ਇਜਲਾਸ ਦੀ ਸ਼ੁਰੂਆਤ ਕੀਤੀ ਗਈ ਬਿੱਟੂ ਬੁੜਲਾਡਾ ਕੀ ਆਟੀ ਨਿਊਜ਼ ਨੈਟਵਰਕ ਅੱਜ ਅਸੀਂ ਭਾਰਤੀ ਕਿਸਾਨ ਜਨੇਕਤਾ ਡਕੋਂਦਾ ਦਾ ਦੋ ਰੋਜਾ ਸੂਬਾ ਪੱਧਰੀ ਡੈਲੀਗੇਟਰ ਜਲਾਸ ਬੁਲਾਇਆ ਇਹ ਜਿਹੜੀ ਪਿਛਲੇ ਸਮੇਂ ਦੇ ਸਾਡੇ ਕੀਤੇ ਕੰਮ ਹੈ ਮੁੱਖ ਤੌਰ ਤੇ ਜਿਹੜੇ ਲੜੇ ਹੋਏ ਘੋਲ ਆਏ ਉਹਨਾਂ ਘੋਲਾਂ ਦਾ ਲੇਖਾ ਜੋਖਾ ਕਰਾਂਗੇ ਉਹਨਾਂ ਦੇ ਹਾਂ ਪੱਖ ਕੀ ਰਹੇ ਉਹਨਾਂ ਦੇ ਨਾਂ ਪੱਖ ਕੀ ਰਹੇ ਤੇ ਮੁੱਖ ਤੌਰ ਤੇ ਜਿਹੜਾ ਦਿੱਲੀ ਘੋਲ ਆਏ ਉਹ ਚਰਚਾ ਦਾ ਇਹ ਵਿਸ਼ਾ ਰਹੂਗਾ ਸਾਰੇ ਦਾ ਸਾਰਾ ਅੱਜ ਦਾ ਨਾਲ ਮਨਜੀਤ ਨੇ ਇੱਦੀ ਜਿਹੜੀ ਰਿਹਾਈ ਕਰਾਈ ਸੀ ਉਹ ਵੀ ਇਸੇ ਜਿਹਾ ਜਲਾਸ ਦੌਰਾਨ ਸੀ ਹੋਰ ਬਹੁਤ ਵੱਡੇ ਵੱਡੇ ਮੁੱਦੇ ਅਸੀਂ ਲੜੇ ਆ ਉਹਨਾਂ ਤੇ ਸਾਰਿਆਂ ਤੇ ਚਰਚਾ ਕਰਾਂਗੇ ਦਿਨ ਰਾਤ ਇਹ اجلاس ਚੱਲੂਗਾ ਇਹ ਮੁੱਦਿਆਂ ਤੋਂ ਬਾਅਦ ਕੱਲ ਨੂੰ ਅਸੀਂ ਜਿਹੜੀ ਚੁਣੀ ਹੋਈ ਪਹਿਲਾਂ ਦੀ ਕਮੇਟੀ ਹੈ ਉਹਨੂੰ ਭੰਗ ਕਰਾਂਗੇ ਭੰਗ ਕਰਨ ਤੋਂ ਬਾਅਦ ਨਵੇਂ ਸ਼ਰੇ ਤੋਂ ਇਹ ਜਿਹੜੇ ਡੈਲੀਗੇਟ ਬੈਠੇ ਨੇ ਇਹ 17 ਜ਼ਿਲ੍ਹਿਆਂ ਦੇ ਵਿੱਚੋਂ ਚੁਣ ਕੇ ਆਏ ਹੋਏ ਨੇ 200 ਡੈਲੀਗੇਟਾਂ ਜਿਨ੍ਹਾਂ ਨੇ ਇਹਦੇ ਵਿੱਚ ਚਰਚਾ ਦੇ ਵਿੱਚ ਭਾਗ ਲੈਣਾ ਬਾਕੀ ਸ਼ਰੋਤੇ ਆ ਉਹ 200 ਡੈਲੀਗੇਟਾਂ ਦੇ ਵਿੱਚੋਂ ਫਿਰ ਅਸੀਂ ਨਵੇਂ ਸ਼ਰੇ ਨੂੰ ਨਵੀਂ ਕਮੇਟੀ ਦੀ ਕਰਨ ਨੂੰ ਕਿ ਹੁਣ ਕਰਾਂਗੇ ਹੁਣ ਅਸੀਂ ਇਹਨੂੰ ਬਕਾਇਦਾ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ ਡਿਲੀਗੇਟ ਜਲਾਸ ਬੁਲਾ ਕੇ ਕੀ ਕਹਿਣਾ ਚਾਹੋਗੇ ਬਿਲਕੁਲ ਸਰ ਕਿਉਂਕਿ ਅੱਜ ਮਾਨਸਾ ਦੇ ਵਿੱਚ ਜਿਹੜਾ ਸੂਬਾ ਪਧਰੀ ਦੋ ਦਿਨਾਂ ਦਾ اجلاس ਹੋਣਾ ਇਸ اجلاس ਦੇ ਵਿੱਚ ਜਿਹੜੀ ਸਾਡੀ ਹੈਗੀ ਹੈ ਸੂਬਾ ਕਮੇਟੀ ਦੀ ਜੋ ਕਾਰਜਕਾਰੀ ਰਹੀ ਹੈ ਜੋ ਅਸੀਂ ਸੰਘਰਸ਼ ਲੜੇ ਨੇ ਜੋ ਜੋ ਅੰਦੋਲਨਾਂ ਦੇ ਵਿੱਚ ਯੋਗਦਾਨ ਪਾਇਆ ਉਹਦੀ ਰਿਪੋਰਟ ਇਸ ਤੋਂ ਇਲਾਵਾ ਜਿਹੜੀਆਂ ਸਾਡੀ ਜਿਵੇਂ ਕਰਜ਼ਾ ਮੁਕਤੀ ਹੈ ਜਾਂ ਸਾਡੀਆਂ ਮੇਨ ਲੜਾਈਆਂ ਹੁਣ ਅਸੀਂ ਦੇਖ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਤਿਹਾਸਕ ਲੜਾਈਆਂ ਵੀ ਕੇ ਜੁੜਕਾਉਂਦਾ ਨੇ ਲੜੀਆਂ ਤੇ ਆਉਣ ਵਾਲੇ ਦੇ ਵਿੱਚ ਕੀ ਰਾਜਨੀਤੀ ਹੋਊਗੀ ਇਹਨਾਂ ਦੇ ਵਿਚਾਰ ਚਰਚਾ ਜਿਹੜੀ 2 ਦਿਨ ਚੱਲਣੀ ਹੈ ਇਸ ਤੋਂ ਬਾਅਦ ਜਿਹੜੀ ਸੂਬਾ ਕਮੇਟੀ ਦੀ ਚੋਣ ਕੀਤੀ ਜਾਊਗੀ ਨਵੀਂ ਸੂਬਾ ਕਮੇਟੀ ਦਾ ਜਿਹੜਾ ਐਲਾਨ ਆ ਉਹ ਕੱਲ ਨੂੰ ਹੋ ਜਾਣਾ ਹੈ